ਹੁਣ ਗੱਲ ਆ ਗਈ ਉਸ ਲੀਕਡ ਆਡੀਓ ਰਿਕਾਰਡਿੰਗ ਦੀ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Badal ਨੇ ਆਪਣੇ ਪੇਜ ਤੇ ਪਾ ਕੇ ਸ਼ੇਅਰ ਕੀਤੀ ਔਰ ਫਿਰ ਉਹ ਵਾਇਰਲ ਹੋ ਗਈ। ਸਾਰੇ punjab 'ਚ ਹਾਹਾਕਾਰ ਮਚ ਗਈ ਕਿ ਆਮ ਆਦਮੀ ਪਾਰਟੀ ਕੀ ਕਰ ਰਹੀ ਹੈ, ਲੋਕਤੰਤਰ ਦਾ ਘਾਣ ਕਰ ਰਹੀ ਹੈ, ਜਿਵੇਂ ਕਿ ਪੰਚਾਇਤ ਦੀਆਂ ਚੋਣਾਂ 'ਚ ਵੀ ਹੋਇਆ ਸੀ। ਤੇ ਫਿਰ ਇਹ ਪਰਚਾ ਜਿਹੜਾ ਦਰਜ ਹੋਇਆ, ਇਹ ਇਲੈਕਸ਼ਨ ਕਮਿਸ਼ਨ ਸਟੇਟ ਜਿਹੜਾ ਸੂਬੇ ਦਾ ਹੁੰਦਾ, ਇੱਕ ਦੂਜਾ ਸੈਂਟਰ ਵਾਲਾ ਹੁੰਦਾ ਇਲੈਕਸ਼ਨ ਕਮਿਸ਼ਨ, ਜਿਹੜਾ ਐਮਪੀ ਦੀਆਂ ਚੋਣਾਂ 'ਚ ਜਾਂ ਐਮਐਲਏ ਦੀਆਂ ਚੋਣਾਂ 'ਚ ਜ਼ਿੰਮੇਵਾਰ ਹੁੰਦਾ ਹੈ। ਸੋ ਕਿਉਂਕਿ ਇਹ ਪਿੰਡ ਦੀਆਂ ਚੋਣਾਂ ਨੇ, ਇਹਦੇ ਵਿੱਚ ਸਟੇਟ ਇਲੈਕਸ਼ਨ ਕਮਿਸ਼ਨ ਜ਼ਿੰਮੇਵਾਰ ਹੁੰਦਾ ਹੈ ਕਰਵਾਉਣ ਲਈ। ਸੋ ਤੁਸੀਂ ਇਸ ਪਰਚੇ ਤੇ ਲੱਗੀਆਂ ਧਾਰਾਵਾਂ ਤੋਂ ਸਾਫ਼ ਸਮਝ ਸਕਦੇ ਹੋ ਕਿ ਜੋ police ਨੇ ਪਰਚਾ ਦਰਜ ਕੀਤਾ ਉਹ ਤੋਂ ਸਪਸ਼ਟ ਹੋ ਗਿਆ ਕਿ ਜੀ SSP ਦੀ ਆਵਾਜ਼ ਨਹੀਂ, ਇਹ SSP ਆਪਣੇ ਅਧਿਕਾਰੀਆਂ ਨਾਲ ਗੱਲ ਨਹੀਂ ਕਰ ਰਿਹਾ, ਇਹ ਤਾਂ ਕਿਸੇ ਨੇ ਚੀਟਿੰਗ ਕੀਤੀ ਆ। ਜਿਵੇਂ ਕਿ ਕਹਿ ਸਕਦੇ ਹੋ ਕਿ AI generated audio recording ਹੈ। AI ਹੁੰਦੀ ਆ ਆਰਟੀਫਿਸ਼ੀਅਲ ਇੰਟੈਲੀਜੈਂਸ, ਤੇ ਇਸ ਕਿਸਮ ਦੀਆਂ ਧਾਰਾਵਾਂ ਲਾ ਕੇ ਉਹਨਾਂ ਨੇ ਆਪਣੇ ਤੇ ਗੱਲ ਲੈਣ ਦੀ ਬਜਾਏ ਕਿਸੇ ਹੋਰ ਤੇ ਪਾਤੀ। ਹੋਰ ਕੌਣ ਹੈ ਫਿਰ ਇਸ ਸਥਿਤੀ ਦੇ ਵਿੱਚ? ਜਿਹੜੇ ਬੰਦੇ ਨੇ ਸਭ ਤੋਂ ਪਹਿਲਾਂ ਇਹ ਆਡੀਓ ਰਿਕਾਰਡਿੰਗ ਆਪਣੇ ਪੇਜ ਤੇ ਪਾਈ, ਸੋਸ਼ਲ ਮੀਡੀਆ ਦੇ ਵਿੱਚ ਸਰਕੂਲੇਟ ਕੀਤੀ, ਉਹ ਕੌਣ ਹੈ? ਉਹ Sukhbir Badal ਹੈ। ਸੋ ਇੱਥੋਂ ਸਪਸ਼ਟ ਹੋ ਗਿਆ ਕਿ punjab ਸਰਕਾਰ ਦੀਆਂ ਹਦਾਇਤਾਂ ਤੇ ਹੋ ਸਕਦਾ ਹੈ ਇਸੇ ਪਰਚੇ ਦੇ ਵਿੱਚ Sukhbir Badal ਨੂੰ ਵੀ ਨਾਮਜ਼ਦ ਕਰ ਦਿੱਤਾ ਜਾਏ। ਤੇ ਇਹ ਇੱਕ ਸੰਭਾਵਨਾ ਦਾ ਮੈਂ ਗੱਲ ਕਰ ਰਿਹਾ, ਜ਼ਿਕਰ ਕਰ ਰਿਹਾ, ਹਜੇ ਤੱਕ ਕਿਸੇ ਨੂੰ ਇਸ ਪਰਚੇ 'ਚ ਨੋਮੀਨੇਟ ਨਹੀਂ ਕੀਤਾ। ਔਰ ਜਦੋਂ ਤੁਸੀਂ ਇਹ ਸੁਣਦੇ ਹੋ ਆਡੀਓ ਰਿਕਾਰਡਿੰਗ, ਜਿਹੜੀ ਤੁਸੀਂ ਮੇਰਾ ਖਿਆਲ ਹੈ ਹੁਣ ਤੱਕ ਸੁਣ ਚੁੱਕੇ ਹੋਵਾਂਗੇ, ਉਹਦੇ ਵਿੱਚ SSP ਦੀ ਆਵਾਜ਼ ਹੈ ਜਾਂ ਉਹਦੇ ਐਸਪੀਜ਼ ਦੀ ਆਵਾਜ਼ ਹੈ ਜਾਂ ਥਾਣੇਦਾਰਾਂ ਦੀ ਆਵਾਜ਼ ਹੈ, ਡੀਐਸਪੀਜ਼ ਦੀ ਆਵਾਜ਼ ਹੈ, ਇੰਨੇ ਅਫਸਰਾਂ ਦੀ ਆਵਾਜ਼ ਕੀ AI generate ਕਰ ਸਕਦੀ ਹੈ? ਇਹਦੀ ਜਿਹੜੀ ਆ ਐਨਾਲਿਸਿਸ, ਇਹਦੀ ਟਰੂਥਫੁਲਨੈਸ, ਉਹ ਤਾਂ FSL ਦੀ ਲੈਬ ਹੀ ਦੱਸ ਸਕਦੀ ਹੈ। ਖੈਰ, ਇਹ ਪਰਚਾ ਦਰਜ ਹੋ ਗਿਆ ਜੀ ਅਣਪਛਾਤੇ ਵਿਅਕਤੀਆਂ ਦੇ ਨਾਮ ਤੇ, ਤੇ ਇਹਦੇ ਵਿੱਚ ਅੱਗੇ ਲੋਕ ਨੋਮੀਨੇਟ ਕੀਤੇ ਜਾ ਸਕਦੇ ਹੈ। ਹੁਣ ਆਉਂਦੇ ਆਪਾਂ ਇਸ ਪਰਚੇ ਦੇ ਪਿੱਛੇ ਦੀ ਕਹਾਣੀ।
ਉਹ ਇਹ ਹੈ ਕਿ ਜਦੋਂ ਇਹ ਸਾਈਬਰ ਕ੍ਰਾਈਮ police ਸਟੇਸ਼ਨ 'ਚ ਪਰਚਾ ਦਰਜ ਹੋ ਗਿਆ ਤਾਂ ਉਦੋਂ ਬਾਅਦ punjab ਦੇ DGP ਗੌਰਵ ਯਾਦਵ ਨੇ ਇਹ ਸਾਰੀ ਜਾਂਚ, ਪਰਚੇ ਦੀ ਇਨਵੈਸਟੀਗੇਸ਼ਨ ਟਰਾਂਸਫਰ ਕਰਤੀ। ਕਿਹਨੂੰ ਦੇਤੀ ਇਹ? ਇਹ ਦਿੱਤੀ SPS Parmar, ADGP law and order. ਜਦੋਂ ਕਿ ਸਾਈਬਰ ਕ੍ਰਾਈਮ ਦਾ ਜਿਹੜਾ ਵਿਭਾਗ ਹੈ punjab police ਦਾ, ਉਹ ਆਉਂਦਾ ਹੈ ਵੀ ਨੀਰਜਾ ਸਪੈਸ਼ਲ DGP ਦੇ ਅੰਡਰ, ਉਹਦੇ ਤਹਿਤ ਇਹ ਕੰਮ ਕਰਦਾ। ਉਹਨਾਂ ਨੂੰ ਨਹੀਂ ਦਿੱਤੀ ਗਈ ਤੇ ਅੱਗੇ ਚੱਲ ਕੇ ਦੱਸਾਂਗੇ ਇਹਦੇ ਕੀ ਅਰਥ ਨੇ, ਕੀ ਇੰਟਰਪ੍ਰੀਟੇਸ਼ਨ ਹੈ। ਹੁਣ ਕੁਐਸਚਨ ਆਉਂਦਾ ਕਿ ਸਿਰਫ ADGP Parmar ਨੂੰ ਕਿਉਂ ਚੁਣਿਆ ਗਿਆ? ਕੁਝ ਮਹੀਨੇ ਪਹਿਲਾਂ ਅਪ੍ਰੈਲ 2025 ਦੇ ਵਿੱਚ ਉਹਨੂੰ ਮੁਅੱਤਲ ਕੀਤਾ ਗਿਆ ਸੀ, ਕਿਉਂਕਿ ਕਹਿੰਦੇ ਜੀ ਤੂੰ ਨਲਾਇਕ ਅਫਸਰ ਹੈ। ਔਰ ਫਿਰ ਉਸ ਤੋਂ ਬਾਅਦ ਉਹਨੂੰ ਚਾਰਜ ਸ਼ੀਟ ਵੀ ਕੀਤਾ ਜਾ ਚੁੱਕਿਆ। ਉਹਦੇ ਤੇ ਦੋਸ਼ ਕੀ ਸੀ? ਉਹਦੇ ਤੇ ਦੋਸ਼ ਸੀ ਕਿ ਭਾਈ ਤੈਨੂੰ ਕਿਹਾ ਸੀ ਕਿ ਜਿਹੜੇ ਡਰਾਈਵਿੰਗ ਲਾਇਸੈਂਸ ਬਣਦੇ ਆ ਟਰਾਂਸਪੋਰਟ ਵਿਭਾਗ ਦੇ ਦਫ਼ਤਰਾਂ 'ਚ, RTOs ਦੇ ਦਫ਼ਤਰ 'ਚ, ਉਹਨਾਂ ਤੇ ਤੂੰ ਸਹੀ ਸਮੇਂ ਸਿਰ ਕਾਰਵਾਈ ਨਹੀਂ ਕੀਤੀ, ਜਿਹਦੇ ਕਰਕੇ ਜਿਹੜੇ PCS ਅਫਸਰ ਸੀਗੇ, ਜਿਨ੍ਹਾਂ ਦੇ ਨਾਮ ਨੇ ਪ੍ਰਦੀਪ ਸਿੰਘ ਢਿੱਲੋਂ, ਰਵਿੰਦਰ ਕੁਮਾਰ ਬਾਂਸਲ, ਰਮਨਦੀਪ ਸਿੰਘ ਢਿੱਲੋਂ, ਜਾਂ ਤਾਂ ਉਹ ਭੱਜ ਗਏ ਜਾਂ ਫਿਰ ਜ਼ਮਾਨਤ ਵਗੈਰਾ ਲੈ ਗਏ, ਤੇ ਤੂੰ ਕਾਰਵਾਈ ਸਮੇਂ ਸਿਰ ਨਹੀਂ ਕੀਤੀ, ਜਿਹਦਾ ਫਾਇਦਾ ਇਹਨਾਂ ਨੂੰ, ਆਰੋਪੀਆਂ ਨੂੰ ਹੋਇਆ।